ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪਹੁੰਚਣ ਤੇ। ਤੇ ਗੁਰਕਮਲ ਦਾ ਟਾਈਮ ਹੈ ਤੇ ਮੈਂ ਥੋੜ੍ਹਾ ਜਿਹਾ ਬਸ ਇਹੀ ਕਹਿਣਾ ਚਾਹੁੰਦਾ ਕਿ ਇਹ ਬੱਚਾ ਵੀ ਨਵਾਂ ਹੀ ਹੈ ਹਜੇ।
ਹੈਲੋ।
ਤੇ ਸਾਰਿਆਂ ਨੇ ਆਸ਼ੀਰਵਾਦ ਦੇਣੇ ਉਹਨਾਂ ਨੂੰ। ਜਿਹੜੇ ਹਾਰਮੋਨੀਅਮ ਨੂੰ ਇਹ ਪਲੇ ਕਰ ਰਿਹਾ, ਇਹ ਕਿਸੇ ਨੇ ਸੇਵਾ ਕੀਤੀ ਹੈ ਸਕੂਲ ਦੇ ਬੱਚਿਆਂ ਨੂੰ ਇਹ ਕੀਰਤਨ ਦੇ ਨਾਲ ਜੋੜਨ ਵਾਸਤੇ। ਤਾਂ ਇਹ ਪੂਰੇ ਦੋ ਸੈੱਟ ਆਏ ਆਪਣੇ ਕੋਲੇ, ਚਾਰ ਹਾਰਮੋਨੀਅਮ ਤੇ ਦੋ ਤਬਲੇ। ਤੇ ਲੜਕੀਆਂ ਦੇ ਸਕੂਲ ਵਾਸਤੇ ਵੀ ਬੱਚੇ ਟ੍ਰੇਨਿੰਗ ਕਰ ਰਹੇ ਆ। ਤੇ ਉਹ ਸਿਰਜਣਾ ਤੇ ਸੰਵਾਦ ਸਾਹਿਤ ਸਭਾ ਨੇ ਕਿਸੇ ਐਸੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਕੇ ਤੇ ਜਿੱਥੇ ਜ਼ਰੂਰਤ ਆ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਵੀ ਜਿੱਦਣ ਸਕੂਲ ਖੁੱਲ੍ਹ ਗਏ ਉੱਥੇ ਆਪਾਂ ਦੇਣੇ ਆ। ਤੇ ਅੱਜ ਤੁਹਾਡੇ ਸਾਹਮਣੇ ਹਾਰਮੋਨੀਅਮ ਨੂੰ ਪਲੇ ਕਰਨਗੇ। ਮੈਂ ਚਾਹੁੰਦਾ ਕਿ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਸਵਾਗਤ ਕਰ ਦਿਓ ਜੀ। ਇਹ ਟਾਈਮ ਗੁਰਕਮਲ ਦਾ, ਮੈਂ ਵੀ ਵੈਸੇ ਕੋਸ਼ਿਸ਼ ਕਰੂੰਗਾ ਜੀ।
ਮਿਹਰਬਾਨੀ। ਇਸ਼ਕ ਦੀ ਖੇਡ ਨਾ ਖੇਡੀਂ ਸੱਜਣਾ, ਇਸ਼ਕ ਦੀ ਖੇਡ ਨਾ ਖੇਡੀਂ ਸੱਜਣਾ, ਹਰ ਜਾਣਾ ਤੂੰ ਹਰ ਜਾਣਾ, ਪਿਆਰ ਚ ਜ਼ਿੰਦਗੀ ਲੱਭਦੀ ਨਹੀਂ। ਮਰ ਜਾਣਾ ਤੂੰ ਮਰ ਜਾਣਾ।
ਕਈ ਹੀਰਾਂ ਵਿੱਚ ਝੰਗ ਦੇ ਹੋਈਆਂ ਤੇ ਡੰਗੀਆਂ ਰਾਂਝੂ ਯਾਰ ਦੀਆਂ। ਕਈ ਸੱਸੀਆਂ ਵਿੱਚ ਥਲਾਂ ਦੇ ਸੜੀਆਂ, ਖਾਨ ਪੁੰਨਣ ਨੂੰ ਭਾਲਦੀਆਂ। ਸੌ ਸੋਹਣੀਆਂ ਦਰਿਆ ਵੀ ਡੁੱਬੀਆਂ, ਡੰਗੀਆਂ ਇਸ਼ਕ ਜੋ ਯਾਰ ਦੀਆਂ। ਗੁਲਾਮ ਫਰੀਦਾ, ਜਿਹੜੀਆਂ ਅੱਧ ਵਿੱਚੋਂ ਮੁੜੀਆਂ, ਉਹ ਨਾ ਆਰ ਦੀਆਂ ਨਾ ਪਾਰ ਦੀਆਂ।
ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ। ਹਾਂ, ਹਾਂ,
ਹੋ।
ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ, ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ। ਨਾ ਏ ਪੁੱਛਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ।
ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ।
ਸੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ।
ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ। ਇਸ਼ਕ ਮਾਰ, ਇਸ਼ਕ ਮਾਰ, ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ।
ਇਸ਼ਕ ਮਹੀਂਵਾਲ ਕੀਤਾ, ਫੱਟ ਚੀਰ ਕੇ ਵਿਖਾਇਆ। ਇਸ਼ਕ ਮਹੀਂਵਾਲ ਕੀਤਾ, ਫੱਟ ਚੀਰ ਕੇ ਵਿਖਾਇਆ। ਇਸ ਇਸ਼ਕ ਨੇ ਸੱਸੀ ਤਾਈਂ ਥਲਾਂ ਚ ਰੁਲਾਇਆ। ਇਸ ਇਸ਼ਕ ਨੇ ਸੱਸੀ ਤਾਈਂ ਥਲਾਂ ਚ ਰੁਲਾਇਆ। ਇਸ਼ਕ ਵੇਖਿਆ ਮੈਂ ਆਸ਼ਿਕਾਂ ਦੇ ਲਾਹੁੰਦਾ ਹੋਇਆ ਖੱਲ। ਇਸ਼ਕ ਵੇਖਿਆ ਮੈਂ ਆਸ਼ਿਕਾਂ ਦੇ ਲਾਹੁੰਦਾ ਹੋਇਆ ਖੱਲ। ਨਾ ਏ ਪੁੱਛਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ। ਇਸ਼ਕ ਮਾਰਦਾ ਏ ਸੀਨੇ ਵਿੱਚ
ਗੁੱਝੇ ਗੁੱਝੇ ਸੱਲ।
ਇਸ਼ਕ ਮਾਰਦਾ ਏ ਸੀਨੇ ਵਿੱਚ
ਗੁੱਝੇ ਗੁੱਝੇ ਸੱਲ। ਹੋ, ਹੋ। ਜਾ ਜਾ ਅਜੇ ਵੀ ਘਰ ਮੁੜ ਜਾ, ਜਾ ਮੁੜ ਜਾ ਅਜੇ ਵੀ ਘਰ ਮੁੜ ਜਾ, ਨੀ ਇਸ਼ਕ ਚ ਕੀ ਰੱਖਿਆ।
ਇਸ਼ਕ ਮਜਨੂ ਨੂੰ ਮਜਨੂ ਬਣਾ ਕੇ ਛੱਡ ਦਿੰਦਾ। ਇਸ਼ਕ ਮਜਨੂ ਨੂੰ ਮਜਨੂ ਬਣਾ ਕੇ ਛੱਡ ਦਿੰਦਾ। ਇਹਦਾ ਅਕਲਾਨਾ ਵੈਰ ਤੇ ਦਿਵਾਲਾ ਕੱਢ ਦਿੰਦਾ।
ਇਸ਼ਕ ਮਜਨੂ ਨੂੰ ਮਜਨੂ ਬਣਾ ਕੇ ਛੱਡ ਦਿੰਦਾ, ਇਹਦਾ ਅਕਲਾਨਾ ਵੈਰ ਇਹ ਦਿਵਾਲਾ ਕੱਢ ਦਿੰਦਾ।
ਇਸ਼ਕ ਮਜਨੂ ਨੂੰ ਮਜਨੂ ਬਣਾ ਕੇ ਛੱਡ ਦਿੰਦਾ। ਇਹਦਾ ਅਕਲਾਨਾ ਵੈਰ ਤੇ ਦਿਵਾਲਾ ਕੱਢ ਦਿੰਦਾ। ਇਹਦਾ ਅਕਲਾਨਾ ਵੈਰ ਤੇ ਦਿਵਾਲਾ ਕੱਢ ਦਿੰਦਾ। ਕਰੇ ਲੈਲਾ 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 ਹਰ ਪਲ ਪਲ, ਕਰੇ ਲੈਲਾ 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 ਹਰ ਪਲ ਪਲ। ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ। ਇਸ਼ਕ ਮਾਰਦਾ ਏ ਸੀਨੇ ਵਿੱਚ
ਗੁੱਝੇ ਗੁੱਝੇ ਸੱਲ।
ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ।
ਰੱਬਾ ਯਾਰ, ਰੱਬਾ ਯਾਰ ਮਿਲਾ ਦੇ ਤੂੰ ਮੇਰਾ, ਰੱਬਾ ਯਾਰ ਮਿਲਾ ਦੇ ਤੂੰ ਮੇਰਾ, ਮੈਂ ਹੋਰ ਕੁਝ ਨਹੀਂ ਮੰਗਦਾ। ਰੱਬਾ ਯਾਰ ਮਿਲਾ ਦੇ ਤੂੰ ਮੇਰਾ, ਮੈਂ ਹੋਰ ਕੁਝ ਨਹੀਂ ਮੰਗਦਾ। ਕਿਹੜਾ ਮੁੱਲ ਲੱਗਦਾ ਏ ਤੇਰਾ, ਮੈਂ ਹੋਰ ਕੁਝ ਨਹੀਂ ਮੰਗਦਾ। ਰੱਬਾ ਯਾਰ ਮਿਲਾ ਦੇ ਤੂੰ ਮੇਰਾ, ਮੈਂ ਹੋਰ ਕੁਝ ਨਹੀਂ ਮੰਗਦਾ।
ਨਾ ਏ ਪੁੱਛਣੇ ਦੀ ਗੱਲ, ਨਾ ਏ ਪੁੱਛਣੇ ਦੀ ਗੱਲ, ਨਾ ਏ ਦੱਸਣੇ ਦੀ ਗੱਲ। ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ, ਇਸ਼ਕ ਮਾਰਦਾ ਏ ਸੀਨੇ ਵਿੱਚ ਗੁੱਝੇ ਗੁੱਝੇ ਸੱਲ, ਇਸ਼ਕ ਮਾਰਦਾ ਏ ਸੀਨੇ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ, ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ, ਚੁੱਪ ਬਹਿਣ ਵੀ ਨਹੀਂ ਦੇਣਾ ਤੇ ਚੁੱਪ ਰਹਿਣ ਵੀ ਨਹੀਂ ਦੇਣਾ।
ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ।
Thank you ਜੀ।
ਬਹੁਤ ਵਧੀਆ ਜੀ। ਇੱਕ ਮੈਂ ਚੀਜ਼ ਜ਼ਰੂਰ ਕਹੂੰਗੀ ਕਿ ਵੀ ਜੋ ਵੀ ਆਪਦੀ ਰਚਨਾ ਲੈ ਕੇ ਆਉਣ ਨਾ, ਰਚਨਾ ਇੰਨੀ ਕੁ ਖੂਬਸੂਰਤ ਹੋਵੇ, ਉਹੋ ਜਿਹੀ ਰਚਨਾ ਭਾਲ ਕੇ ਹੀ ਲੈ ਕੇ ਆਓ ਵੀ ਤਾੜੀਆਂ ਮਾਰਨ ਲਈ ਸਾਰੇ ਮਜਬੂਰ ਹੋ ਜਾਣ। ਤਾਂ ਹੁਣ ਮੈਂ ਇੱਕ ਸੱਦਾ ਦੇਣਾ ਚਾਹੂੰਗੀ ਆਪਣੇ ਸਿਤਾਰਾ ਸਾਹਿਤਕ ਮੰਚ ਤੋਂ, ਭਾਗੀਥਰ ਮਤਲਬ ਆਏ ਨੇ, ਉਹ ਸਟੇਜ ਤੇ ਆਉਣ। ਸਾਹਿਤਕ ਸਿਤਾਰੇ ਮੰਚ ਤਰਨ ਤਾਰਨ ਤੋਂ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਵਿੱਚ ਬੈਠੀਆਂ ਹੋਈਆਂ ਅਦਬੀ ਸ਼ਖਸੀਅਤਾਂ ਤੇ ਪੰਡਾਲ ਵਿੱਚ ਬੈਠੇ ਹੋਏ ਮੇਰੇ ਸਾਹਿਤਕ ਵੀਰ, ਜਿਨ੍ਹਾਂ ਵਿੱਚ ਮੇਰੇ ਬਹੁਤ ਹੀ ਅਜੀਜ਼ ਦੋਸਤ ਬੂਟਾ ਗੁਲਾਮੀ ਵਾਲਾ ਜੀ, ਮੰਗਲਮੀਤ ਪੱਤੋ ਜੀ, ਜਸਵੰਤ ਰੋਕੇ, ਪੁਰਸ਼ੋਤਮ ਪੱਤੋ ਜੀ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਅੱਜ ਬਿਰਾਜਮਾਨ ਨੇ, ਜਿਨ੍ਹਾਂ ਨੂੰ ਮੈਂ ਪਹਿਲੀ ਵਾਰੀ ਇੱਥੇ ਮਿਲ ਰਿਹਾ।
ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਂ ਹਰਭਜਨ ਭਗੀਰਥ, ਸਾਹਿਤਕ ਸਿਤਾਰੇ ਮੰਚ ਤਰਨ ਤਾਰਨ, ਅੱਜ ਤੁਹਾਡੇ ਨਾਲ ਪਹਿਲੀ ਵਾਰੀ ਇੱਥੇ ਰੂਬਰੂ ਹੋਇਆ ਵਾਂ ਔਰ ਬਹੁਤ ਹੀ ਅਦਬੀ ਸ਼ਖਸੀਅਤਾਂ ਨੂੰ ਮਿਲਿਆ, ਬਹੁਤ ਖੁਸ਼ੀ ਹੋਈ। ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਚੱਲ ਰਿਹਾ। ਸਾਡੇ ਭੈਣ ਜੀ ਸਰਬਜੀਤ ਕੌਰ ਬਰਾੜ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਵਾਇਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਹੀ ਵਧੀਆ ਪ੍ਰੋਗਰਾਮ ਮੈਨੂੰ ਲੱਗਾ ਹੈ ਔਰ ਮੈਂ ਬਹੁਤ ਪ੍ਰੋਗਰਾਮ ਦੇਖੇ, ਲੇਕਿਨ ਅੱਜ ਜੋ ਇੱਥੇ ਆਨੰਦ ਮਿਲ ਰਿਹਾ ਹੈ, ਬਹੁਤ ਹੀ ਵਧੀਆ। ਜਦੋਂ ਇੱਥੇ ਰੂਮ ਦੇ ਵਿੱਚ ਅੰਦਰ ਦਾਖਲ ਹੋਏ, ਸਭ ਤੋਂ ਪਹਿਲਾਂ ਸਰਸਵਤੀ ਦੇ ਪਗ ਚਿੰਨ੍ਹ ਵਿਖਾਈ ਦਿੱਤੇ, ਜੋ ਸਾਡੇ ਸਾਜ਼ ਹਾਰਮੋਨੀਅਮ, ਤੂੰਬੀ ਔਰ ਸਰਸਵਤੀ ਦੇ ਸਾਕਸ਼ਾਤ ਦਰਸ਼ਨ ਮੈਂ ਕੀਤੇ ਬਾਬਾ ਕਾਕਾ ਨੂਰ ਜੀ ਦੇ ਵਿੱਚ, ਜੋ ਅੱਜ ਕੱਲ੍ਹ ਪਾਪਾ ਨੂਰ ਜੀ ਬਣ ਚੁੱਕੇ ਆ। ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਕਾਕਾ ਨੂਰ ਤੋਂ ਪਾਪਾ ਨੂਰ ਜੀ ਹੋ ਜਾਵੇ ਤੇ ਬਹੁਤ ਵਧੀਆ। ਔਰ ਮੈਂ ਤੁਹਾਨੂੰ ਥੋੜ੍ਹੀ ਜਿਹੀ ਆਪਣੀ ਇੰਟਰੋਡਕਸ਼ਨ ਦੇਣੀ ਚਾਹੁੰਦਾ ਵਾਂ, ਇੱਕ ਛੋਟੀ ਜਿਹੀ ਰਚਨਾ ਵੀ ਤੁਹਾਨੂੰ ਸੁਣਾਵਾਂਗਾ। ਮੈਂ ਹਰਭਜਨ ਭਗੀਰਥ 2007 ਦੇ ਵਿੱਚ ਤਰਨ ਤਾਰਨ ਤੋਂ ਕੰਨਿਆ ਕੁਮਾਰੀ ਤੱਕ ਸਾਈਕਲ ਤੇ ਯਾਤਰਾ ਕੀਤੀ ਔਰ ਫਿਰ ਉਸ ਯਾਤਰਾ ਨੂੰ ਕਲਮਬੱਧ ਕੀਤਾ। ਔਰ ਮੇਰੀ ਇੱਕ ਕਿਤਾਬ ਜਲਦੀ ਹੀ ਛਪ ਰਹੀ ਹੈ, ਉਹ ਕਿਤਾਬ ਦਾ ਨਾਮ ਹੈ ਪ੍ਰੇਮ ਦੂਤ। ਔਰ ਸਾਹਿਤਕ ਸਭਾ ਆਦਮਪੁਰ ਦੁਆਬਾ ਵੱਲੋਂ ਮੈਨੂੰ ਪ੍ਰੇਮ ਜੋਤ ਦਾ ਰਾਹੀ ਪੁਰਸਕਾਰ ਮਿਲਿਆ ਔਰ ਊੜਾ ਐੜਾ ਈੜੀ ਅਦਬੀ ਕਿਰਨਾਂ ਬਠਿੰਡਾ ਵੱਲੋਂ ਮੈਨੂੰ ਪ੍ਰੇਮ ਦੂਤ ਪੁਰਸਕਾਰ ਮਿਲਿਆ। ਔਰ ਯਾਤਰਾ ਜਦੋਂ ਮੈਂ ਕਰ ਰਿਹਾ ਸੀ, ਯਾਤਰਾ ਦੇ ਵਿੱਚ ਏਕਤਾ, ਸਦਭਾਵਨਾ, ਆਪਸੀ ਭਾਈਚਾਰੇ ਦਾ ਪ੍ਰਚਾਰ ਕੀਤਾ ਗਿਆ। ਔਰ ਯਾਤਰਾ ਦੇ ਦੌਰਾਨ ਮੇਰਾ ਇੱਕ ਨਾਅਰਾ ਸੀ, ਉਹ ਨਾਅਰਾ ਸੀ ਕਿ ਕਿਸੇ ਵੀ ਧਰਮ ਪ੍ਰਤੀ ਕੱਟੜਤਾ ਇਨਸਾਨ ਨੂੰ ਅੰਨ੍ਹਾ ਕਰ ਦਿੰਦੀ ਹੈ। ਕਿਸੇ ਵੀ ਧਰਮ ਪ੍ਰਤੀ ਕੱਟੜਤਾ ਇਨਸਾਨ ਨੂੰ ਅੰਨ੍ਹਾ ਕਰ ਦਿੰਦੀ ਹੈ ਅਤੇ ਕੱਟੜਤਾ ਵਿੱਚ ਅੰਨ੍ਹਾ ਇਨਸਾਨ ਕਦੇ ਵੀ ਈਸ਼ਵਰ ਦੇ ਦਰਸ਼ਨ ਨਹੀਂ ਕਰ ਸਕਦਾ। ਔਰ ਇਹਦੇ ਵਿੱਚ ਇੱਕ ਮੇਰਾ ਨਾਅਰਾ ਹੋਰ ਸੀ, ਉਹ ਸੀ ਕਿ खुद को जानो खुदा हो जाओगे, गैरों को जानोगे जुदा हो जाओगे। खुद को जानोगे खुदा हो जाओगे, गैरों को जानोगे जुदा हो जाओगे। ਤੇ ਇੱਕ ਹੋਰ ਛੋਟਾ ਜਿਹਾ ਨਾਅਰਾ ਸੀ ਕਿ ਦਾਇਰਾ ਤਾਂ ਆਖਰ ਦਾਇਰਾ ਹੈ, ਦਾਇਰਾ ਤਾਂ ਆਖਰ ਦਾਇਰਾ ਹੈ, ਬੇਸ਼ੱਕ ਉਹ ਕਿਤਨਾ ਵੀ ਵਿਸ਼ਾਲ ਕਿਉਂ ਨਾ ਹੋਵੇ, ਆਓ ਦਾਇਰਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰੀਏ। ਔਰ ਬਹੁਤ ਸਾਰੇ ਲੋਕ ਮੈਨੂੰ ਮਿਲੇ ਔਰ ਜੋ ਮੇਰੀ ਪਰਸਨੈਲਿਟੀ, ਸ਼ਕਲ ਸੂਰਤ ਵੇਖ ਕੇ ਮੈਨੂੰ ਕੁਝ ਹੋਰ ਹੀ ਸਮਝਦੇ ਸੀ, ਲੇਕਿਨ ਜਦੋਂ ਮੇਰੇ ਨਾਲ ਵਿਚਾਰ ਕਰਦੇ ਸੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਕੁਝ ਚੀਜ਼ ਹੋਰ ਹੈ, ਅਸੀਂ ਕੁਝ ਹੋਰ ਸਮਝਿਆ ਸੀ ਲੇਕਿਨ ਇਹ ਹੋਰ ਹੈ। ਔਰ ਉਹਨਾਂ ਦਿਨਾਂ ਦੇ ਵਿੱਚ ਫਿਰ ਇਹ ਤੋਂ ਮੁਖਾਤਬ ਹੋ ਕੇ ਇੱਕ ਮੈਂ ਕਵਿਤਾ ਵੀ ਲਿਖੀ ਸੀ, ਉਹਦਾ ਨਾਂ ਸੀ ਅਸੀਂ ਕੁਝ ਹੋਰ ਸਮਝੇ ਸੀ, ਤੁਸੀਂ ਕੁਝ ਹੋਰ ਨਿਕਲੇ ਹੋ। ਲੇਕਿਨ ਅੱਜ ਮੈਂ ਇਹ ਤੁਹਾਨੂੰ ਇੱਥੇ ਨਹੀਂ ਸੁਣਾਉਣੀ, ਇੱਕ ਛੋਟੀ ਜਿਹੀ ਰਚਨਾ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਰਚਨਾ ਦਾ ਨਾਂ ਹੈ ਸੁਨਹਿਰੀ ਯੁੱਗ।